ਵਾਨੀਗੜ ਦੇ ਪਿੰਡ ਕਰਾਚੋ ਵਿੱਚ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ ਜਿੱਥੇ ਸਾਬਕਾ ਫੌਜੀ ਦੀਆਂ ਹਸਤੀਆਂ ਚੋਰੀ ਹੋ ਗਈਆਂ ਸਾਬਕਾ ਫੌਜੀ ਦੀਆਂ ਹਸਤੀਆਂ ਵਿੱਚ ਮੱਥੇ ਦੀ ਠਿਕਰੀ ਵੀ ਚੋਰੀ ਹੋਈ ਤੇ ਫੌਜੀ ਦੀ ਮਾਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਪਰਿਵਾਰ ਨੇ ਕਿਹਾ ਹੈ ਕਿ ਤੰਤਰ ਵਿਦਿਆ ਕਾਰਨ ਇਸ ਸੰਬੰਧੀ ਹਸਤੀਆਂ ਚੁੱਕੀ ਗਈਆਂ ਹਨ ਤੇ ਸਾਨੂੰ ਡਰ ਹੈ ਕਿ ਸਾਡੇ ਪੁੱਤ ਨੂੰ ਮੋਕਸ਼ ਦੀ ਪ੍ਰਾਪਤੀ ਨਹੀਂ ਮਿਲਨੀ ਕਿਉਂਕਿ ਉਸ ਦੀਆਂ ਹਸਤੀਆਂ ਤੰਤਰ ਵਿਦਿਆ ਵਿੱਚ ਇਸਤੇਮਾਲ ਕੀਤੀਆਂ ਜਾਣਗੀਆਂ ਜੀ ਹਾਂਜੀ ਉਹਨਾਂ ਦੀਆਂ ਹਸਤੀਆਂ ਚੋਰੀਆਂ ਸ਼ਨੀਵਾਰ ਦੀ ਦਿੰਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀ ਜੀ ਤੇ ਉਹਨਾਂ ਹੀ ਸਵੇਰੇ 10 ਵਜੇ ਮਲਾਇਤਵਾਰ ਨੂੰ ਅਸੀਂ 10:30 ਵਜੇ ਉਹਨਾਂ ਦੇ ਫੁੱਲ ਚੁੱਕ ਕੇ ਆਏ ਸੀ ਜੀ ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਹ ਵੀ ਆਪਾਂ ਲੈ ਕੇ ਚੱਲਣੇ ਨੇ ਤੇ ਉਦੋਂ ਬਾਅਦ ਵਿੱਚ ਉਹ 7 ਫੁੱਟ ਦੀ ਉੱਚੀ ਬੰਨੀਆਂ ਹੋਈਆਂ ਸੀ ਠੀਕ ਹੈ ਤੇ 7 ਫੁੱਟ ਉੱਚੀਆਂ ਬੰਨੀਆਂ ਹੋਈਆਂ ਸੀ ਜਦੋਂ ਅਸੀਂ ਦੋ 2:30 ਵਜੇ ਗਏ ਜੀ ਉੱਥੇ ਲੈਣ ਵਾਸਤੇ ਉੱਥੇ ਹਸਤੀਆਂ ਉਹਨਾਂ ਦੀ ਨਹੀਂ ਹੈਗੀਆਂ ਸੀ ਹਸਤੀਆਂ ਹੈ ਨਹੀਂ ਸੀ ਉਥੇ ਨੀਚੇ ਖੜੀਆਂ ਪਈਆਂ ਸੀ ਬੈਠੇ ਤੇ ਇਹ ਕਪੜੇ ਉਹ ਕਿਧਰੇ ਹੋਰ ਸੁੱਕਲੇ ਪਏ ਸੀ ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਵੀ ਤੰਤਰ ਵਿਦਿਆਲੀ ਹੀ ਕਰਸ਼ਤਾਨੀ ਹੋ ਸਕਦੀ ਆ ਪਰ ਅਜੇ ਸਾਨੂੰ ਐ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉਥੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਸਾਨੂੰ ਇਹ ਡਾਰਾ ਪੂਰਾ ਵੀ ਇਹ ਦੇ ਵਿੱਚ ਹਸਤੀਆਂ ਚੱਕਣ ਵਾਲੇ ਦਾ ਕੋਈ ਤੰਤਰ ਵਿਦਿਆਲੀ ਦਾ ਹੱਥ ਹੈ ਨੇ ਇੱਥੇ ਹਜੇ ਹਾਲ ਤੱਕ ਦਾ ਕੋਈ ਵੀ ਸਮਸ਼ਾਨਦ ਕਾਟ ਦੇ ਵਿੱਚ ਕੈਮਰਾ ਨਹੀਂ ਪਰ ਅਸੀਂ ਮੰਗ ਜ਼ਰੂਰ ਕਰਦੇ ਆਂ ਭਗਵਾਨ ਜੀ ਤੋਂ ਵੀ ਸਾਡੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਠੀਕ ਹੈ ਹਾਂਜੀ ਅੱਜ ਹਾਲਤ ਕਿੰਨੀ ਗੰਭੀਰ ਹੈ ਬਹੁਤ ਜ਼ਿਆਦਾ ਗੰਭੀਰ ਹੈ ਜੀ ਹਾਂ ਬਹੁਤ ਜ਼ਿਆਦਾ ਗੰਭੀਰ ਹੈ ਜੀ ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ ਉਹਦਾ ਵੀ ਜਦੋਂ ਘਰ ਦੇ ਵਿੱਚ ਕੋ ਕਮਾਉਣ ਵਾਲੀ ਨਹੀਂ ਹੈਗਾ ਉਦੋਂ ਉਤੋਂ ਦੀ ਹੋਰ ਕੀ ਜ਼ਿਆਦਾ ਹੋਊਗੀ ਅਸੀਂ ਇਹ ਕਹਿੰਦੇ ਵੀ ਜਦ ਸਾਡੇ ਜਿਹੜੇ ਦੋਸ਼ੀ ਨੇਗੇ ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਈ ਘਰ ਦੀ ਸੇਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਈ ਭਗਵਾਨ ਤੁਮਨ ਸਾਹਿਬ ਤੋਂ ਜੀ ਹਾਂ ਜੀ ਮੇਰੇ ਬੇਟੇ ਨੇ ਜੀ ਲਖ ਸਿੰਘ ਕੀ ਗੱਲ ਬਾਤ ਉਹ ਤੋਂ ਦੀ ਲੈ ਤੋਂ ਹੋ ਗਈ ਬਸ ਉਸ ਨੂੰ ਹੋ ਗਿਆ ਬਾਹਰ ਨੂੰ ਉਹ ਉਰੇ ਹੋ ਗਏ ਐਤਵਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ ਬਸ ਉਥੋਂ ਇੰਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ ਕੀ ਮਨਸ਼ਾ ਹੌਸਲਦੀ ਹੱਡੀਆਂ ਕੱਢਣ ਦੀ ਹੱਡੀਆਂ ਕੋਤੋਂ ਸਾਨੂੰ ਸ਼ੱਕ ਰਹਿੰਦੀ ਆ ਵੀ ਕੋਈ ਸਾਨੀ ਸੱਪਾ ਦਾ ਕੋਈ ਉਹਦੇ ਉੱਤੇ ਕੁਝ ਕੋਈ ਕਰ ਦੇ ਅੰਤਰ ਵਿੱਦਿਆ ਅੰਤਰ ਵਿੱਦਿਆ ਅੰਤਰ ਵਿੱਦਿਆ ਸਾਨੂੰ ਡਰਾ ਕੋ ਪੂਰਾ ਡਰਾ ਹੈ ਜੀ ਸਾਨੂੰ ਇਹ ਗੱਲ ਦਾ ਠੀਕ ਆ ਜੀ ਮਾਕੀ ਅਸੀ ਤਾਂ ਇਹ ਕਹਿੰਦੇ ਆ ਵੀ ਜੀ ਕੈਂਬਰੇ ਲੱਗਣੇ ਚਾਹੀਦੇ ਨੇ ਉੱਥੇ ਅੱਜ ਸਾਡੇ ਨਾਲ ਬਣ ਗਈ ਕੱਲ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ ਇਹ ਗੱਲ ਤਾਂ ਜ਼ਰੂਰੀ ਹੈ ਮੌਤ ਤਾਂ ਸਭ ਦੀ ਹੈ ਬੁੜੇ ਦੀ ਵੀ ਅਠੇਰੇ ਦੀ ਵੀ ਹੈ ਗੱਭਰੂ ਦੀ ਵੀ ਹੈ ਜੀ ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ ਪੁਲਿਸ ਨੂੰ ਤਲਾਸ਼ ਕਰਤਾ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਸੀ ਸੌ ਬਾਰੇ ਦਿਨ ਇੱਕ ਮੇਰਾ ਜਵਾਈ ਗਿਆ ਸੀ ਵੱਡੇ ਤੋਂ ਛੋਟਾ ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮਿੰਬਰ ਗਏ ਤੇ ਇੱਕ ਮੇਰੇ ਜ਼ੋਰ ਦਾ ਮੁੰਡਾ ਗਿਆ ਸੀ ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ ਹਾਂਜੀ ਸਾਫ ਹੋਣਾ ਚਾਹੀਦਾ ਹਾਂ ਸਾਫ ਹੋਣਾ ਚਾਹੀਦਾ ਜੀ ਹਾਂਜੀ ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਖਸੀਰ ਸਿੰਘ ਜੋ ਕਿ ਸਾਬਕਾ ਫੌਜੀ ਸੀਗੇ ਉਹਨਾਂ ਦੀ ਡੈਥ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਹੇ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ ਉਸ ਦਿਨ ਤੋਂ ਉਥੋਂ ਜਿਹੜੀਆਂ ਆਸਤੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨਹੀਂ ਗਈਆਂ ਤੇ ਇਹ ਬੜੀ ਨਿੰਦਨਯੋਗ ਘਟਨਾ ਹੈ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਨੇ ਵੀ ਕੀਤੀ ਹੈ ਬੜੀ ਗਲਤ ਗੱਲ ਹੈ ਤੇ ਇਸ ਤਰ੍ਹਾਂ ਦੇ ਘਟਨਾਵਾਂ ਜਿਹੜੀਆਂ ਨਹੀਂ ਹੋਣੇ ਚਾਹੀਦੀਆਂ ਤੇ ਅਸੀਂ ਪਰਿਵਾਰ ਦੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜੇ ਆਂਗੇ ਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਆ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ ਪਰਿਵਾਰ ਨੂੰ ਦਵਾਇਆ ਜਾਵੇ